ਅੱਜ mohali chandigarh ਬਾਰਡਰ ਤੇ, ਜਿੱਥੇ ਸਾਰੇ ਜਾਣਦੇ ਆ ਕਿ ਲਗਭਗ ਲਗਭਗ ਕੀ ਪੂਰੇ ਹੀ 2 ਸਾਲ ਹੋ ਗਏ, 7 ਜਨਵਰੀ 2023 ਤੋਂ ਸ਼ੁਰੂਆਤ ਹੋਈ ਤੇ ਉਹ ਮੋਰਚਾ ਲੱਗਿਆ ਹੋਇਆ। ਉਸ ਮੋਰਚੇ ਦੇ ਵਿੱਚ ਅੱਜ ਉੱਥੇ ਵੀ ਜਿਵੇਂ ਸ਼ੰਭੂ ਬਾਰਡਰ ਤੋਂ ਸਾਨੂੰ ਤਸਵੀਰਾਂ ਮਿਲਦੀਆਂ ਸੀ ਦੇਖਣ ਨੂੰ, ਉਵੇਂ ਦੀਆਂ ਇਹ ਤਸਵੀਰਾਂ ਉੱਥੇ ਬਣ ਗਈਆਂ। ਪਾਣੀ ਦੀਆਂ ਬੁਛਾੜਾਂ ਵੀ ਚੱਲੀਆਂ, ਹੰਝੂ ਗੈਸ ਦੇ ਗੋਲੇ ਵੀ ਸਿੱਟੇ ਗਏ। ਦਵਿੰਦਰਪਾਲ ਜੀ, ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਪਾਵਨ ਸਰੂਪਾਂ ਦੀ ਬੇਅਦਬੀ ਦੇ ਮਸਲੇ ਵਿੱਚ ਇਨਸਾਫ ਲੈਣ ਲਈ ਇਸ ਲੱਗੇ ਮੋਰਚੇ ਨੇ 2 ਸਾਲਾਂ ਵਿੱਚ ਕੀ ਕੁਝ ਖੱਟਿਆ, ਕੀ ਗਵਾਇਆ, ਕੀ ਪਾਇਆ?
ਦੇਖੋ, ਮੋਰਚੇ ਨੇ ਤਾਂ ਹਜੇ ਤੱਕ ਕੁਛ ਨਹੀਂ ਖੱਟਿਆ। ਇਹਦੇ ਬਾਰੇ ਆਪਾਂ ਇਹੀ ਕਹਿ ਲਈਏ ਵੀ ਉੱਥੇ ਖੱਟਿਆ ਇਹੀ ਹੈ ਵੀ ਉੱਥੇ ਟੈਨਸ਼ਨ ਰਹਿੰਦੀ ਹੈ। ਉੱਥੇ ਪੁਲਿਸ ਦੀਆਂ, ਪੰਜਾਬ ਪੁਲਿਸ ਤੇ ਯੂਟੀ ਪੁਲਿਸ ਦੀਆਂ ਟੁਕੜੀਆਂ ਬੈਠੀਆਂ ਨੇ।
ਜੀ।
ਰਾਹਗੀਰਾਂ ਨੂੰ ਲੰਘਣ ਲਈ ਮਾਮੂਲੀ ਜਿਹੀ ਥਾਂ ਦਿੱਤੀ ਗਈ ਹੈ, ਉਹ ਔਖੇ ਸੌਖੇ ਉੱਥੋਂ ਆਪਦਾ ਰਸਤਾ ਬਣਾਇਆ ਹੋਇਆ, ਪਰ ਮੋਰਚਾ ਜਿਹੜਾ ਉਹ ਉੱਥੇ ਲੱਗਿਆ ਹੋਇਆ ਹੈਗਾ।
ਹੂੰ ਹੂੰ
2 ਸਾਲ ਦਾ ਮਤਲਬ ਇਹ ਹੈ ਵੀ ਜਦੋਂ ਇਹ ਸਰਕਾਰ ਨੂੰ ਆਏ ਨੂੰ ਸਾਲ ਕੁ ਹੋ ਗਿਆ ਸੀਗਾ, ਉਸ ਤੋਂ ਬਾਅਦ ਦਾ ਜਿਹੜਾ ਇਹ ਮੋਰਚਾ ਉੱਥੇ ਲੱਗਿਆ ਹੋਇਆ ਹੈਗਾ।
ਹੂੰ ਜੀ।
ਕਈ ਤਰ੍ਹਾਂ ਦੀਆਂ ਅਫਵਾਹਾਂ ਚੱਲਦੀਆਂ ਰਹਿੰਦੀਆਂ ਵੀ ਇਸ ਮੋਰਚੇ ਦੇ ਪਿੱਛੇ ਕੌਣ ਹੈ, ਇਸ ਮੋਰਚੇ ਨੂੰ ਲਾਉਣ ਦੀਆਂ ਸਾਜ਼ਿਸ਼ਾਂ ਕੌਣ ਹੈ।
ਹੂੰ ਹੂੰ
ਪਰ ਜਿੱਥੋਂ ਤੱਕ ਗੱਲ ਆ ਜਾਂਦੀ ਹੈ ਬੰਦੀ ਸਿੰਘਾਂ ਦੀ, ਬੰਦੀ ਸਿੰਘਾਂ ਦੇ ਮਸਲੇ ਦੇ ਵਿੱਚ ਅਸੀਂ ਇੰਨਾ ਕੁ ਜ਼ਰੂਰ ਕਹਾਂਗੇ ਵੀ ਭਾਰਤ ਸਰਕਾਰ ਨੇ ਜਦੋਂ ਗੁਰੂ ਨਾਨਕ ਦੇਵ ਜੀ ਦਾ 550ਵਾਂ ਗੁਰਪੁਰਬ ਸੀਗਾ, ਉਦੋਂ ਉਸ ਮੌਕੇ ਇੱਕ ਇਹ ਐਲਾਨ ਕੀਤਾ ਸੀ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਰਹੇ ਹਾਂ।
ਜੀ। ਹੂੰ
ਬਾਕਾਇਦਾ ਉਹਨਾਂ ਦੀ ਸੂਚੀ ਵੀ ਜਾਰੀ ਹੋ ਗਈ ਸੀ, ਬਾਕਾਇਦਾ ਪਾਲਿਸੀ ਬਣ ਗਈ ਸੀ, ਸਾਰਾ ਕੁਝ ਹੋ ਗਿਆ ਸੀ।
ਜੀ।
ਜਿਹੜੀਆਂ ਵੱਖੋ ਵੱਖਰੀਆਂ ਸਟੇਟਸ ਦੇ ਵਿੱਚ ਜਿੱਥੇ ਵੀ ਕੋਈ ਬੰਦਾ ਬੰਦੀ ਸੀਗਾ, ਚਾਹੇ ਉਹ ਦਿੱਲੀ ਸੀ, ਮੱਧ ਪ੍ਰਦੇਸ਼ ਸੀ, ਯੂਪੀ ਸੀ, ਗੁਜਰਾਤ ਸੀ, ਜਿੱਥੇ ਵੀ ਪੰਜਾਬ ਸੀ, ਉਹਨਾਂ ਸਟੇਟਾਂ ਦੇ ਵਿੱਚੋਂ ਜਿਹੜੀ ਹੈ ਇਨਫੋਰਮੇਸ਼ਨ ਵੀ ਮੰਗਾ ਲਈ ਸੀ, ਕਿਉਂਕਿ ਹਰੇਕ ਸਟੇਟ ਦੀ ਆਪਣੀ ਇੱਕ ਪਾਲਿਸੀ ਹੁੰਦੀ ਹੈ, ਹਰੇਕ ਸਟੇਟ ਦਾ ਆਪਣਾ ਇੱਕ ਰੂਲ ਹੁੰਦਾ ਹੈ।
ਹੂੰ ਹੂੰ
ਉਹਦੇ ਵਿੱਚ ਲੋਕਾਂ ਨੂੰ ਚੁਭਦੀ ਗੱਲ ਇਹੀ ਹੁੰਦੀ ਹੈ ਵੀ ਆਮ ਤੌਰ 'ਤੇ ਕੀ ਹੁੰਦਾ ਹੈ ਵੀ ਜਿੱਥੇ ਤਾਂ ਗੌਰਮੈਂਟਾਂ ਦਾ ਪੋਲੀਟੀਕਲ ਇੰਟਰਸਟ ਹੁੰਦਾ ਹੈ, ਉੱਥੇ ਬੰਦਿਆਂ ਨੂੰ ਰਿਲੀਜ਼ ਕਰ ਦਿੱਤਾ ਜਾਂਦਾ ਹੈ। ਜਿਵੇਂ ਗੁਜਰਾਤ ਦੇ ਵਿੱਚ ਬਿਲਕੀਸ ਬਾਨੋ ਵਾਲਾ ਕੇਸ ਸਾਡੇ ਸਾਹਮਣੇ ਹੈ, ਉਹ ਉਸ ਕੇਸ 'ਤੇ ਜਿਹੜੇ ਹੈ ਹੀਨਸ ਕ੍ਰਾਈਮ ਮੰਨਿਆ ਜਾਂਦਾ ਹੈ ਬਲਾਤਕਾਰ ਤੇ ਕਤਲ।
ਹੂੰ
ਬਲਾਤਕਾਰ ਤੇ ਕਤਲ ਦੇ ਮੁਲਜ਼ਮਾਂ ਨੂੰ ਜਿਹੜਾ ਪ੍ਰੀਮੈਚੁਰ ਰਿਲੀਜ਼ ਕਰ ਦਿੱਤਾ ਗਿਆ। ਚਲੋ ਮਸਲਾ ਬਾਅਦ ਸੁਪਰੀਮ ਕੋਰਟ ਗਿਆ, ਸੁਪਰੀਮ ਕੋਰਟ ਦੀ ਇੰਟਰਵੈਂਸ਼ਨ ਨਾਲ ਉਹ ਬੰਦੇ ਦੁਬਾਰੇ ਅੰਦਰ ਚਲੇ ਗਏ।
ਜੀ।
ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਹੋਰ ਬਹੁਤ ਸਾਰੇ ਮਸਲੇ ਜਿਹੜੇ ਹੁੰਦੇ ਨੇ ਜਿੱਥੇ ਜਿੱਥੇ ਅਸੀਂ ਕਹਿ ਦਈਏ ਵੀ ਗਵਰਨਰ ਜਿਹੜੀ ਹੈ ਉਹ ਪਾਰਡਨ ਵੀ ਕਈ ਤੇ ਕੀਤੀ ਹੈ, ਵੀ ਜਿਵੇਂ ਯੂਪੀ ਦੇ ਕੁਛ ਪੁਲਿਸ ਅਫਸਰਾਂ ਨੂੰ ਪੰਜਾਬ ਦੇ ਰਾਜਪਾਲ ਵੱਲੋਂ ਪਾਰਡਨ ਕੀਤੀ ਗਈ ਸੀ, ਸਜ਼ਾ ਮੁਆਫ ਕਰ ਦਿੱਤੀ ਗਈ ਸੀ।
ਹੂੰ ਹੂੰ ਜੀ।
ਉਸ ਤਰ੍ਹਾਂ ਦੇ ਜਿਹੜੇ ਉਹ ਫਿਰ ਜਿਹੜੀ ਹੈ ਜਦੋਂ ਇਸ ਤਰ੍ਹਾਂ ਦੀ ਜਿਹੜੀ ਪੱਖਪਾਤ ਜਿਹੜਾ ਸੁਸਾਇਟੀ ਦੇ ਵਿੱਚ ਹੁੰਦਾ, ਫਿਰ ਉਹ ਲੋਕਾਂ ਨੂੰ ਰੜਕਦਾ ਹੈ, ਫਿਰ ਲੋਕ ਇੱਕ ਫਿਰਕੇ ਨੂੰ ਵੀ ਲੱਗਦਾ ਵੀ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ।
ਹੂੰ ਹੂੰ
ਜਾਂ ਤਾਂ ਇੱਕ ਕਾਨੂੰਨ ਜਿਹੜਾ ਉਹ ਇੱਕਸਾਰ ਹੋਣਾ ਚਾਹੀਦਾ ਹੈਗਾ।
ਹੂੰ
ਜੇ ਕਿਸੇ ਨੂੰ ਰਿਆਇਤ ਦਿੱਤੀ ਜਾਂਦੀ ਹੈ ਤਾਂ ਉਹਦਾ ਇੱਕ ਸੋਲਿਡ ਰੀਜ਼ਨ ਹੋਣਾ ਚਾਹੀਦਾ ਹੈ। ਇੱਕ ਪਾਸੇ ਤਾਂ ਉਹੋ ਜਿਹੇ ਬੰਦੇ ਸੀ ਜਿਹੜੇ
ਹੂੰ
ਅਸੀਂ ਕਹਿ ਲਈਏ ਵੀ ਜਿਹੜੇ ਵਰਕਰ ਜਿਹੜੇ ਪਿੱਛੇ ਜੇ ਕਾਰਕੁਨ ਫੜੇ ਸੀ, ਜਿਹੜੇ ਇੱਕ ਸਟਰਾਅ ਮੰਗਦੇ ਸੀ, ਉਹਨਾਂ ਨੂੰ ਉਹ ਵੀ ਨਹੀਂ ਦਿੱਤੀ ਗਈ ਅੰਦਰ, ਜਿਨ੍ਹਾਂ ਨੇ ਆਪਦੀਆਂ ਜ਼ਿੰਦਗੀਆਂ ਜਿਹੜੀਆਂ ਅੰਦਰ ਹੀ ਜੇਲ੍ਹ ਦੇ ਵਿੱਚ ਹੀ ਗਾਲਤੀਆਂ, ਉਹੋ ਜਿਹੇ ਬੰਦੇ ਸੀਗੇ।
ਹੂੰ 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 ਜੀ ਹੂੰ ਹੂੰ
ਜੇ ਤਾਂ ਕੋਈ ਬੰਦਾ ਵਾਕਈ ਕੋਈ ਇਹੋ ਜਿਹੀ ਪੀੜਤ ਬਿਮਾਰੀ ਤੋਂ ਪੀੜਤ ਹੈ ਵੀ ਜਿਹਦਾ ਪਤਾ ਨਹੀਂ ਉਹਨੇ ਬਚਣਾ ਨਹੀਂ ਬਚਣਾ, ਜਾਂ ਕੋਈ ਘਰ ਦੇ ਹਾਲਾਤ ਉਹੋ ਜਿਹੇ ਨੇ, ਉੱਥੇ ਗੌਰਮੈਂਟਾਂ ਕੋਈ ਡਿਸੀਜਨ ਲੈਂਦੀਆਂ ਨੇ ਤਾਂ ਮੰਨਿਆ ਜਾਂਦਾ ਵੀ ਹਾਂ ਗੌਰਮੈਂਟ ਡਿਸੀਜਨ।
ਹੂੰ
ਜਦੋਂ ਤੁਸੀਂ ਬਿਲਕੀਸ ਬਾਨੋ ਟਾਈਪ ਕੇਸ ਉਸ ਤਰ੍ਹਾਂ ਦੇ ਡਿਸੀਜਨ ਜਿਹੜੇ ਪੋਲੀਟੀਕਲ ਬੇਸ 'ਤੇ ਲੈਂਦੇ ਹੋ, ਇੱਕ ਪਾਸੇ ਇੱਕ ਘੱਟ ਗਿਣਤੀ ਫਿਰਕਾ ਜਿਹੜਾ ਇਹ ਕਹਿੰਦਾ ਵੀ ਸਾਡੇ ਇੰਨੇ ਸਿੱਖ ਨੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਲੰਬੇ ਸਮੇਂ ਤੋਂ ਬੰਦ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਹੂੰ ਹੂੰ ਜੀ
ਮੈਂ ਇਹ ਗੱਲ ਇੱਥੇ ਕਹੂੰਗਾ, ਇੱਥੇ ਜ਼ਰੂਰ ਕਹੂੰਗਾ ਵੀ ਕਿਸੇ ਵੀ ਫਿਰਕੇ ਨਾਲ ਸੰਬੰਧਿਤ ਹੋਵੇ, ਦੁਨੀਆ ਦੇ ਵਿੱਚ ਰੂਲ ਆਫ ਲਾ ਜਿਹੜਾ ਉਹ ਕਿਸੇ ਵੀ ਮੁਲਕ ਦੇ ਵਿੱਚ ਲਾਗੂ ਹੁੰਦਾ ਹੈ, ਉੱਥੇ ਕਾਨੂੰਨ ਦਾ ਰਾਜ ਮੰਨਿਆ ਜਾਂਦਾ, ਜੰਗਲ ਰਾਜ ਨਹੀਂ ਮੰਨਿਆ ਜਾਂਦਾ।
ਹੂੰ
ਇਸ ਲਈ ਕਾਨੂੰਨ ਸਭਨਾਂ ਲਈ ਇੱਕ ਹੋਣਾ ਚਾਹੀਦਾ, ਚਾਹੇ ਕੋਈ ਰਾਜਨੀਤਿਕ ਬੰਦਾ ਹੈ, ਚਾਹੇ ਕੋਈ ਹਾਰਡਕੋਰ ਕ੍ਰਿਮੀਨਲ ਬੰਦਾ, ਚਾਹੇ ਕੋਈ ਅਫਸਰ ਹੈ, ਕੁਛ ਹੋਰ ਹੈ।
ਹੂੰ
ਜਿਵੇਂ ਆਪਾਂ ਹੁਣੇ ਗੱਲ ਕੀਤੀ, ਅਫਸਰਾਂ ਨੇ ਚਾਹੇ ਘਪਲੇ ਕੀਤੇ ਹੋਣ, ਚਾਹੇ ਕੋਈ ਹੋਰ ਅਪਰਾਧ ਕੀਤਾ ਹੋਵੇ, ਉਹਨਾਂ ਦੇ ਮਸਲੇ ਦੇ ਵਿੱਚ ਜਾਂਚ, ਗ੍ਰਿਫਤਾਰੀ, FIR ਹੋਰ ਤਰ੍ਹਾਂ ਦੇ ਮਾਪਦੰਡ ਹੁੰਦੇ ਨੇ।
ਜੀ ਹੂੰ
ਜਦੋਂ ਕੋਈ ਕਾਮਨ ਮੈਨ ਹੁੰਦਾ, ਉਹਦੇ ਮਸਲੇ ਦੇ ਵਿੱਚ ਹੋਰ ਤਰ੍ਹਾਂ ਦੇ ਮਾਪਦੰਡ ਹੁੰਦੇ ਨੇ। ਉਹਨਾਂ ਦੇ ਘਰਦਿਆਂ ਨੂੰ, ਘਰ ਵਾਲਿਆਂ ਨੂੰ, ਬੱਚਿਆਂ ਨੂੰ, ਮਾਂ ਪਿਓ ਨੂੰ ਵੀ ਘੜੀਸ ਲਿਆਉਂਦੀ ਹੈ ਪੁਲਿਸ, ਉਹਨਾਂ ਨੂੰ ਬਿਠਾ ਲਿਆਉਂਦੀ ਹੈ ਪੁਲਿਸ, ਪ੍ਰੈਸ਼ਰ ਟੈਕਟਸ ਹੁੰਦੇ ਨੇ।
ਹੂੰ ਹੂੰ ਹੂੰ
ਤਾਂ ਇਹ ਪ੍ਰੈਸ਼ਰ ਟੈਕਟਸ ਜਿਹੜੇ ਵੱਡਿਆਂ 'ਤੇ ਕਿਉਂ ਨਹੀਂ, ਵੱਡਿਆਂ ਵਾਸਤੇ ਫਟਾਫਟ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ, ਉਹ ਕੋਰਟਾਂ ਤੋਂ ਰਿਲੀਫ ਲੈ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਮੌਕਾ ਮਿਲ ਜਾਂਦਾ ਹੈਗਾ।
ਜੀ
ਆਮ ਬੰਦਾ ਜਿਹੜਾ ਉਹ ਲਟਕਦਾ ਰਹਿ ਜਾਂਦਾ। ਇਸ ਲਈ ਜਿਹੜੀ ਇਹ ਇੱਕ ਤਰ੍ਹਾਂ ਨਾਲ ਇਹ ਅਸੀਂ ਕਹਿ ਲਈਏ ਵੀ ਜਿਹੜੇ ਭੇਦਭਾਵ ਹੈ ਜਿਹੜਾ ਸਾਡੀ ਸੁਸਾਇਟੀ ਦੇ ਵਿੱਚ, ਉਹ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਨਫ਼ਰਤ ਕ੍ਰੀਏਟ ਕਰਦਾ।
ਹੂੰ ਹੂੰ
ਇਸ ਤਰ੍ਹਾਂ ਦੇ ਜਿਹੜਾ ਨਹੀਂ ਹੋਣਾ ਚਾਹੀਦਾ।
ਜੀ। ਮਸਲੇ ਵੱਡੇ ਪੱਧਰ ਤੇ ਨੇ ਬੇਸ਼ੱਕ ਦੀ, ਜਿਸ ਨੂੰ ਲੈ ਕੇ, ਮੰਗਾਂ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਇਹਨਾਂ ਦੋਵਾਂ ਸਾਲਾਂ 'ਚ ਨਹੀਂ ਗੱਲ ਬਣੀ। ਭੁੱਲਰ ਸਾਹਿਬ, ਅੱਜ ਦੀ ਜਿਹੜੀ ਸਥਿਤੀ, ਹਾਲਾਂਕਿ ਹੁੰਦੀਆਂ ਤਾਂ ਟੈਂਪਰੇਰੀ ਜਿਹੀਆਂ ਗੱਲਾਂ ਨੇ, ਪਰ ਲੋਕਾਂ ਨੂੰ ਚੁੱਭਦੀਆਂ ਬਹੁਤ ਹੈ ਕਿ ਅਸੀਂ ਕਿਹੜਾ ਅੱਜ ਅਸਲਾ ਲੈ ਕੇ ਆਏ ਸੀ ਜਾਂ ਚੰਡੀਗੜ੍ਹ ਤੇ ਹੱਲਾ ਬੋਲਣਾ ਸੀ। ਅੱਜ ਵੀ ਉੱਥੇ ਸਥਿਤੀ ਹੈ ਜਿਹੜੀ ਉਹ ਇੱਕ ਸਮੇਂ ਤੇ ਐਂ ਲੱਗਿਆ ਕਿ ਜਿਵੇਂ ਟਕਰਾਅ ਪੈਦਾ ਹੋ ਜਾਵੇਗਾ, ਤਣਾਅਪੂਰਨ ਬਣ ਗਈ। ਕਈ ਲੋਕਾਂ ਨੂੰ ਤੇ ਘਰੋਂ ਹੀ ਨਹੀਂ ਆਉਣ ਦਿੱਤਾ ਗਿਆ, ਇੱਕ ਰਾਤ ਪਹਿਲਾਂ ਹੀ ਡਿਟੇਨ ਕਰ ਲਿਆ ਗਿਆ, ਘਰਾਂ ਦੇ ਵਿੱਚ ਹੀ ਹਿਰਾਸਤ 'ਚ ਰੱਖ ਲਿਆ ਗਿਆ ਸੀ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਸਿੰਬੋਲਿਕ ਤੌਰ ਤੇ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਉਹਨਾਂ ਇਹ ਦੱਸਣ ਦੀ ਕੋਸ਼ਿਸ਼ ਕਰਨੀ ਦੇਸ਼ ਦੀਆਂ ਸਰਕਾਰਾਂ ਨੂੰ ਕਿ ਸਾਨੂੰ 2 ਸਾਲ ਹੋ ਚੁੱਕੇ ਅਸੀਂ ਬੈਠੇ ਹਾਂ, ਤੁਸੀਂ ਸਾਡੀ ਕੋਈ ਬਾਤ ਵੀ ਨਹੀਂ ਪੁੱਛੀ ਹੈਗੀ। ਹੁਣ ਸਰਕਾਰ ਇਸ ਮਸਲੇ 'ਤੇ ਬੁਰੀ ਤਰ੍ਹਾਂ ਡਰ ਗਈ ਕਿ ਪਤਾ ਨਹੀਂ ਜੇ ਉੱਥੇ ਇਕੱਠ ਹੋ ਗਿਆ ਤਾਂ ਕੀ ਬਣ ਜਾਊਗਾ। ਦੇਖੋ, ਸਾਡੇ ਚੁਣੇ ਹੋਏ ਜਿਹੜੇ MP ਆ ਫਰੀਦਕੋਟ ਤੋਂ ਸਰਬਜੀਤ ਖਾਲਸਾ, ਉਹਨੂੰ ਹਾਊਸ ਅਰੈਸਟ ਕਰ ਲਿਆ। ਸਾਬਕਾ ਮੈਂਬਰ ਪਾਰਟੀ ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ। ਜਿਹੜੇ ਇਸ ਕੋਆਰਡੀਨੇਸ਼ਨ ਤਾਲਮੇਲ ਕਮੇਟੀ ਦੇ ਹੀ ਗੁਰਿੰਦਰ ਸਿੰਘ ਰੰਧਾਵਾ, ਉਹਨਾਂ ਨੂੰ ਇਹਨਾਂ ਨੇ ਜਿਹੜਾ ਵਾ ਉਹ ਹਾਊਸ, ਗੁਰਿੰਦਰ ਸਿੰਘ ਬਾਜਵਾ, ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ।
ਹੂੰ
ਬਹੁਤ ਸਾਰੇ ਜਿਹੜੇ ਇਦਾਂ ਦੇ ਹੋਰ ਵੀ ਲੋਕ ਜਿਹੜਾ ਉਹਨਾਂ ਨੂੰ ਘਰ ਦੇ ਵਿੱਚ ਹੀ ਡਿਟੇਨ ਕਰ ਲਿਆ ਗਿਆ। ਹੁਣ ਸਵਾਲ ਆ ਕਿ ਜਿਹੜੇ ਬੰਦੀ ਸਿੰਘਾਂ ਨੂੰ ਲੈ ਕੇ ਆ, ਬੰਦੀ ਸਿੰਘਾਂ ਦਾ ਜਿਹੜਾ ਮਸਲਾ ਉਹ ਭਾਰਤ ਸਰਕਾਰ ਤੇ ਨਿਰਭਰ ਕਰਦਾ। ਹੁਣ ਭਾਰਤ ਸਰਕਾਰ ਦੀ ਜਿਹੜੀ ਪਾਲਿਸੀ ਆ ਮਿਨੋਰਟੀ ਨੂੰ ਲੈ ਕੇ, ਜਾਂ ਉਹਨਾਂ ਜਿਹੜਾ ਉਹ ਕਹਿ ਰਹੇ ਨੇ ਕਿ ਜਿਹੜੇ ਇਦਾਂ ਦੇ ਲੋਕ ਖਾਲਿਸਤਾਨੀ ਆ ਜਾਂ ਜਿਹੜੇ ਦੇਸ਼ ਨੂੰ ਵੰਡਣ ਵਾਲੇ ਆ, ਉਹਨਾਂ ਨੂੰ ਲੈ ਕੇ ਹੀ ਤੇ ਉਹ ਜਿਹੜੇ ਨੇ ਉਹ ਦੇਸ਼ ਭਰ ਦੇ ਵਿੱਚ ਬੀਜੇਪੀ ਏਜੰਡਾ ਚਲਾ ਕੇ ਸਰਕਾਰਾਂ ਬਣਾ ਰਹੀ ਹੈ। ਇੱਕ ਪਾਸੇ ਉਹ ਜੇ ਸਰਕਾਰਾਂ ਬਣਾ ਰਹੀ ਹੈ, ਅੱਤਵਾਦ ਦੇ ਮਸਲੇ ਨੂੰ ਲੈ ਕੇ, ਦੂਜੇ ਪਾਸੇ ਉਹ ਇਹਨਾਂ ਨੂੰ ਅੱਤਵਾਦੀ ਮੰਨਦੇ। ਅਜਿਹੀ ਸਥਿਤੀ 'ਚ ਬੀਜੇਪੀ ਦੀ ਜਿਹੜੀ ਸਥਿਤੀ ਉਹ ਸਪਸ਼ਟ ਆ। Akali Dal ਵਾਲਿਆਂ ਨੇ ਮੰਗਾਂ ਤੇ ਰੱਖੀਆਂ ਸੀ, ਪਰ ਉਹਨਾਂ ਦੀ ਨਾ ਮੰਨੀ ਗਈ ਹੈ ਤੇ ਨਾ ਚੱਲੀ ਸੀ। ਹਾਲਾਂਕਿ ਜਿਵੇਂ ਜ਼ਿਕਰ ਹੋਇਆ ਕਿ ਪਹਿਲਾਂ ਜਦੋਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਮੌਕੇ ਇਹ ਵਾਅਦਾ ਕੀਤਾ ਗਿਆ ਸੀ, ਪਰ ਪੰਜਾਬ ਦੇ ਨਾਲ ਜਾਂ ਸਿੱਖਾਂ ਦੇ ਨਾਲ ਪਹਿਲਾਂ ਵੀ ਬਹੁਤ ਵੱਡੇ ਵਾਅਦੇ ਹੋਏ। ਨਹਿਰੂ ਤੋਂ ਲੈ ਕੇ narendra modi ਸਾਹਿਬ ਤੱਕ ਪੰਜਾਬ ਦੇ ਪੱਖ ਦੇ ਮਸਲੇ ਲੈ ਕੇ ਜਾਂ ਸਿੱਖ ਕੌਮ ਦੇ ਮਸਲੇ ਲੈ ਕੇ ਲਿਖਤੀ ਰੂਪ ਦੇ ਵਿੱਚ ਵਾਅਦੇ ਹੋਏ ਨੇ, ਉਹ ਕਦੀ ਪੂਰੇ ਨਹੀਂ ਹੋਏ ਨਹਿਰੂ ਨੇ ਪੰਜਾਬ ਦੇ ਨਾਲ ਵਾਅਦਾ ਕੀਤਾ ਸੀ ਪੰਜਾਬੀ ਸੂਬੇ ਲੈ ਕੇ, ਉਹ ਕਦੀ ਬੜੀ ਦੇਰ ਬਾਅਦ ਬਣਿਆ, ਜਦ ਕਿ ਪਹਿਲਾਂ ਬਣ ਗਏ।
ਜੀ।
ਉਸ ਤੋਂ ਬਾਅਦ ਜਿੰਨੇ ਵੀ ਪ੍ਰਾਈਮ ਮਿਨਿਸਟਰ ਆਏ, ਇੰਦਰਾ ਗਾਂਧੀ ਨੇ, ਇੰਦਰਾ ਗਾਂਧੀ ਤੋਂ ਬਾਅਦ ਉਹ ਰਾਜੀਵ ਗਾਂਧੀ ਲੌਂਗੋਵਾਲ ਸਮਝੌਤਾ ਉਹ ਨਹੀਂ ਪੂਰਾ ਹੋਇਆ। ਮਤਲਬ ਜਿੰਨੇ ਵੀ ਪ੍ਰਾਈਮ ਮਿਨਿਸਟਰ ਰਹੇ ਨੇ ਜਾਂ ਸੈਂਟਰ ਕਹਿ ਲਓ, ਸੈਂਟਰ ਨੇ ਕਦੇ ਵੀ ਪੰਜਾਬ ਦੇ ਨਾਲ ਜਿਹੜੇ ਨੇ ਕਦੀ ਸੀਰੀਅਸ ਹੋ ਕੇ ਮੰਗਾਂ ਉਹਨਾਂ ਦੀਆਂ ਮੰਨੀਆਂ ਨਹੀਂ, ਕਿਉਂਕਿ ਸਾਡੇ ਕੋਲ ਸਿਰਫ 13 ਐਮਪੀ ਹੈ। ਜਿੱਥੇ 80-80 ਐਮਪੀ ਹੋਣ, ਜਿੱਥੇ 40-40 50-50 ਐਮਪੀ, ਉਹਨੂੰ ਵੈਲਿਊ ਤੇ ਉਹਨਾਂ ਦੀ ਲੋਕਾਂ ਦੀ ਹੈ। ਸਾਡੇ 13 ਐਮਪੀ ਨੇ, ਉਹ ਸਾਨੂੰ ਪਰਵਾਹ ਨਹੀਂ ਕਰਦੇ ਹੈਗੇ। ਕਾਂਗਰਸ ਨੂੰ ਵੀ ਕਦੀ 13 ਦੇ 13 ਐਮਪੀ ਨਹੀਂ ਮਿਲੇ, ਬੀਜੇਪੀ ਨੂੰ ਵੀ ਕਦੀ 13 ਚੋਂ 3 ਹੀ ਮਿਲੇ ਹੈਗੇ ਨੇ। ਜਦ ਉਹਨਾਂ ਨੂੰ ਜਿੱਦਣ ਵੈਲਿਊ ਲੱਗੀ ਕਿ ਪੰਜਾਬ ਦੇ ਲੋਕਾਂ ਦੀ, ਉਦਣ ਮੰਗਾਂ ਵੀ ਮੰਨੀਆਂ ਜਾਣਗੀਆਂ। ਇਸ ਕਰਕੇ ਪੰਜਾਬ ਨੂੰ ਤਾਂ ਹਮੇਸ਼ਾ ਹੀ ਉਹਨਾਂ ਨੇ ਨਜ਼ਰ ਅੰਦਾਜ਼ ਰੱਖਿਆ ਤੇ ਜਿਸ ਕਰਕੇ ਪੰਜਾਬ ਦੀ ਕਦੀ ਦਿੱਲੀ ਨਾਲ ਬਣੀ ਨਹੀਂ ਹੈਗੀ। ਹੁਣ ਉਹ ਸਵਾਲ ਆ ਬੰਦੀ ਸਿੰਘਾਂ ਨੂੰ ਲੈ ਕੇ। ਬੰਦੀ ਸਿੰਘਾਂ ਨੂੰ ਲੈ ਕੇ ਜੇ ਸੈਂਟਰ ਸਰਕਾਰ ਨੇ ਕਮਿਟਮੈਂਟ ਕੀਤੀ, ਉਹ ਪੂਰੀ ਕਰਨੀ ਚਾਹੀਦੀ ਹੈ। ਪਰ ਗੱਲ ਉਹ ਕਿ ਬੰਦੀ ਸਿੰਘ ਜਿਹੜੇ ਨੂੰ ਲੈ ਕੇ ਉਹ ਭਾਰਤ ਸਰਕਾਰ ਮੰਨਣ ਨੂੰ ਤਿਆਰ ਨਹੀਂ। ਹੁਣ ਸੰਘਰਸ਼ ਨੂੰ ਲੈ ਕੇ ਜਿਵੇਂ ਅੱਜ ਕਈਆਂ ਨੂੰ ਰਾਤ ਘਰੋਂ ਚੱਕ ਲਿਆ, ਕਈਆਂ ਨੂੰ ਥਾਣੇ ਲਿਜਾਇਆ ਗਿਆ ਤੇ ਕਈਆਂ ਨੂੰ ਘਰੇ ਹੀ ਹਾਊਸ ਅਰੈਸਟ ਕਰ ਲਿਆ ਗਿਆ। ਹੁਣ ਇਹ ਤੁਸੀਂ ਛੱਡੋ, ਇਹ ਤੇ ਚਲੋ ਇਸ਼ੂ ਭਾਰਤੀ ਕਾਨੂੰਨ ਮੁਤਾਬਕ ਜਾਂ ਸੈਂਟਰ ਸਰਕਾਰ ਮੁਤਾਬਕ ਵੱਡਾ ਹੋ ਸਕਦਾ। ਇੱਥੇ ਜੇ ਮਾਸਟਰਾਂ ਨੇ ਮੁੱਖ ਮੰਤਰੀ ਜਾਂ ਮੰਤਰੀ ਦਾ ਘਰ ਘੇਰਨਾ ਹੁੰਦਾ ਵਾ ਤੇ ਮਾਸਟਰ ਜਿਹੜੇ ਵਿਚਾਰੇ ਬੇਰੁਜ਼ਗਾਰ, ਉਹਨਾਂ ਨੂੰ ਹਾਊਸ ਅਰੈਸਟ ਕੀਤਾ ਜਾਂਦਾ ਹੈਗਾ। ਜੇ ਬੁੱਢੇ ਨਾਲੇ ਨੂੰ ਬਚਾਉਣ ਲੋਕ ਜਿਹੜੇ ਖੜੇ ਹੁੰਦੇ ਨੇ ਉਹਨਾਂ ਨੂੰ ਖੜਾ, ਹੁਣ ਇੱਕ ਸੁੱਖ ਜਗਰਾਉਂ ਕਿੱਡਾ ਹੀ ਵੱਡਾ ਪੰਜਾਬ ਦਾ ਨੇਤਾ, ਉਹਨੂੰ ਹਾਊਸ ਅਰੈਸਟ ਕਰ ਲਿਆ ਜਾਂਦਾ। ਭਾਨਾ ਸਿੱਧੂ ਕਿੱਡਾ ਹੀ ਵੱਡਾ ਪੰਜਾਬ ਦਾ ਨੇਤਾ, ਉਹਨੂੰ ਹਾਊਸ ਅਰੈਸਟ ਕੀਤਾ ਜਾਂਦਾ ਹੈਗਾ। ਅਜਿਹੀ ਸਥਿਤੀ ਵਿੱਚ ਪੰਜਾਬ ਦੇ ਵਿੱਚ ਇਵੇਂ ਲੱਗਦਾ ਹੈਗਾ ਕਿ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਜਾਂ ਇੱਕ ਪੁਲਿਸ ਸਟੇਟ ਆ। ਇਸ ਕਰਕੇ ਅਜਿਹੀ ਸਥਿਤੀ ਦੇ ਵਿੱਚ ਪੰਜਾਬ ਸਰਕਾਰ ਨੂੰ ਹੀ ਸਮਝਣਾ ਪਊਗਾ ਕਿ ਤੁਹਾਨੂੰ ਇਹਨਾਂ ਲੋਕਾਂ ਨੇ ਵੋਟਾਂ ਪਾਈਆਂ। ਇਸ ਵਾਰ ਅਕ੍ਰੋਸ ਦੀ ਵਿਚਾਰਧਾਰਾ, ਮਤਲਬ ਹਰ, ਚਾਹੇ ਉਹ ਆਰਐਸ ਵਿਚਾਰਧਾਰਾ ਹੈ ਜਾਂ ਅਕਾਲੀ ਵਿਚਾਰਧਾਰਾ ਹੈ ਜਾਂ ਗਰਮ ਦਲੀय ਵਿਚਾਰਧਾਰਾ ਹੈ ਜਾਂ ਸ਼ਿਵ ਸੈਨਾ ਵਾਲਿਆਂ ਦੀ ਵਿਚਾਰਧਾਰਾ ਹੈ, ਸਾਰਿਆਂ ਨੇ ਇੱਕ ਵੱਡਿਓਂ ਜੈਡ ਬਲਾਕ ਜਿਹਨੂੰ ਕਹਿੰਦੇ ਨੇ, ਉਹ ਸਾਰੀ ਸਾਰੀ aam aadmi party ਨੂੰ ਹੀ ਇਹਨਾਂ ਵੋਟਾਂ ਪਾਈਆਂ ਸੀ ਲੋਕਾਂ ਨੇ, ਚਾਹੇ ਕਿਸਾਨਾਂ ਨੇ, ਚਾਹੇ ਮਜ਼ਦੂਰਾਂ ਨੇ, ਚਾਹੇ ਵਪਾਰੀਆਂ ਨੇ, ਚਾਹੇ ਕਾਰੋਬਾਰੀਆਂ ਨੇ। ਹੁਣ ਉਹਨਾਂ ਲੋਕਾਂ ਨੂੰ ਹੀ ਲੱਗਦਾ ਕਿ ਸਾਡੀ ਜਿਹੜੀ ਆਵਾਜ਼ ਆ ਉਹ ਕੁਚਲੀ ਜਾ ਰਹੀ ਆ।
ਪ੍ਰੋਟੈਸਟ ਕਰਨਾ ਸਾਡੇ ਲੋਕਤੰਤਰ ਦਾ ਇੱਕ ਹਿੱਸਾ, ਸਾਨੂੰ ਸੰਵਿਧਾਨ ਆਗਿਆ ਦਿੰਦਾ ਕਿ ਜੇ ਤੁਸੀਂ ਪੀਸਫੁਲ ਪ੍ਰੋਟੈਸਟ ਕਰਨਾ ਚਾਹੁੰਦੇ ਤੇ ਕਰੋ, ਪਰ ਹੁਣ ਤੇ ਨਾ ਸੈਂਟਰ ਸਰਕਾਰ ਲੋਕਾਂ ਨੂੰ ਪ੍ਰੋਟੈਸਟ ਕਰਨ ਦਿੰਦੀ ਹੈ, ਨਾ ਸਟੇਟ ਸਰਕਾਰ ਪ੍ਰੋਟੈਸਟ ਕਰਨ ਦਿੰਦੀ ਹੈ, ਤੇ ਫਿਰ ਲੋਕਾਂ ਕੋਲ ਆਪਸ਼ਨ ਕੀ ਰਹਿੰਦੀ ਹੈਗੀ?
ਹੂੰ
ਲੋਕਾਂ ਕੋਲ ਇੱਕ ਹੁੰਦਾ ਵੋਟ ਹਥਿਆਰ, ਇਹਨਾਂ ਕੋਲ ਪੁਲਿਸ ਸਰਕਾਰਾਂ ਚੁਣੀਆਂ ਹੋਈਆਂ ਸਰਕਾਰਾਂ ਕੀ ਪੁਲਿਸ ਦਾ ਹਥਿਆਰ ਹੁੰਦਾ, ਲੋਕਾਂ ਕੋਲ ਵੋਟ ਦਾ ਅਧਿਕਾਰ ਹੁੰਦਾ।
ਹੂੰ
ਫਿਰ ਜਿਹੜਾ ਵੋਟ ਦਾ ਅਧਿਕਾਰ ਹੁੰਦਾ ਪੁਲਿਸ ਦੇ ਅਧਿਕਾਰ ਨਾਲੋਂ ਵੀ ਜ਼ਿਆਦਾ ਖਤਰਨਾਕ ਹੁੰਦਾ।
ਜੀ
ਫਿਰ ਕਈਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਨੇ, ਕਈ ਫਿਰ ਜੀ ਕਈਆਂ ਦੀ ਗੱਡੀ ਜਿਹੜੀ ਆ ਲੀਹੋਂ ਲੱਥ ਜਾਂਦੀ ਹੈ। ਤੇ ਅਜਿਹੀ ਸਥਿਤੀ ਦੇ ਵਿੱਚ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਵਾ ਉਹ ਤੇ ਨਾ ਤੇ ਅੱਜ ਹੱਲ ਹੋਣਾ, ਚਾਹੇ ਇੱਥੇ ਬੀਜੇਪੀ ਰੂਲ ਕਰ ਰਹੀ ਹੈ, ਤੇ ਕੱਲ ਨੂੰ ਮੰਨ ਕੇ ਚਲੋ ਜੇ 29 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣ ਵੀ ਜਾਂਦੀ ਹੈ ਤੇ ਤਦ ਵੀ ਇਹ ਜਿਹੜਾ ਮਸਲਾ ਇਹ ਕਦੇ ਵੀ ਹੱਲ ਨਹੀਂ ਹੋਣਾ, ਕਿਉਂਕਿ ਇਹ ਜਿਹੜਾ ਮਸਲਾ ਇਹ ਇੱਕ ਮਿਨੋਰਟੀ ਨੂੰ ਲੈ ਕੇ ਆ।
ਹੂੰ ਹੂੰ
ਇੰਡੀਆ ਦੇ ਵਿੱਚ ਸਵਾਲ ਹੈ ਕਿ ਹੁਣ ਤੱਕ ਜਿਹੜਾ ਮਾਹੌਲ ਬਣਿਆ ਉਹ ਗੱਲ ਹਮੇਸ਼ਾ ਹੀ ਮੈਜੋਰਟੀ ਤੇ ਮਿਨੋਰਟੀ ਨੂੰ ਲੈ ਕੇ ਚੱਲਦੀ ਜਾ ਰਹੀ ਹੈ, ਤੇ ਮਿਨੋਰਟੀ ਨੂੰ ਕੁਚਲ ਕੇ, ਮਿਨੋਰਟੀ ਨੂੰ ਦਬਾ ਕੇ, ਮਿਨੋਰਟੀ ਦੇ ਖਿਲਾਫ ਜੋ ਵਸੀਲੇ ਵਰਤ ਕੇ ਇੱਥੇ ਸਰਕਾਰਾਂ ਪਹਿਲਾਂ ਵੀ ਬਣੀਆਂ ਨੇ ਤੇ ਹੁਣ ਵੀ ਬਣ ਰਹੀਆਂ ਤੇ ਭਵਿੱਖ ਦੇ ਵਿੱਚ ਵੀ ਬਣਦੀਆਂ ਰਹਿਣਗੀਆਂ। ਤੇ ਬੰਦੀ ਸਿੰਘਾਂ ਦਾ ਜਿਹੜਾ ਅੱਜ ਕਿਉਂਕਿ 2 ਸਾਲ ਹੋ ਚੁੱਕੇ, ਇਸ ਕਰਕੇ ਜਿਹੜੇ ਵੀ ਬੰਦੀ ਸਿੰਘ ਹੈ ਰਿਹਾਈ ਨੂੰ ਲੈ ਕੇ, ਉਹ ਅਕਾਲੀ ਦਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੀ ਕੋਸ਼ਿਸ਼ ਕੀਤੀ, ਉਹਨਾਂ ਦੇ ਦਸਤਖਤ ਕਰਕੇ ਟਰੱਕ ਦੇ ਟਰੱਕ ਭਰ ਲਏ ਸੀ, ਹਰ ਗੁਰਦੁਆਰੇ ਦੇ ਵਿੱਚ ਰਜਿਸਟਰ ਲਾਤੇ ਸੀ, ਗਵਰਨਰ ਨੂੰ ਵੀ ਦੇ ਆਏ ਨੇ।
ਜੀ ਹੂੰ ਹੂੰ
ਪਰ ਪੰਜਾਬ ਦੀ ਜਾਂ ਪੰਜਾਬ ਦੇ ਵਿੱਚ ਵੱਸਦੇ ਸਿੱਖਾਂ ਦੀ ਜਿਹੜੀ ਪੈਰਵਾਈ ਕਰਨ ਵਾਲਾ ਜਦੋਂ ਵਕੀਲ ਕਮਜ਼ੋਰ ਹੋ ਜਾਣ ਤੇ ਫਿਰ ਉਹ ਕੇਸ ਜਿੱਤੇ ਨਹੀਂ ਜਾਂਦੇ। ਅਸਲ ਦੇ ਵਿੱਚ ਪੰਜਾਬ ਦਾ ਕੋਈ ਵਕੀਲ ਜਿਹੜਾ ਚੱਜ ਦਾ ਸੀ ਉਹ ਕਦੀ ਆਇਆ ਨਹੀਂ, ਤੇ ਜਿੱਦਣ ਪੰਜਾਬ ਨੂੰ ਚੰਗਾ ਕੋਈ ਵਕੀਲ ਮਿਲ ਗਿਆ, ਵਕੀਲ ਦਾ ਮਤਲਬ ਜੇ ਕੋਈ ਸਾਨੂੰ ਚੰਗਾ ਵਾਲੀ ਵਾਰਸ ਮੁੱਖ ਮੰਤਰੀ ਮਿਲ ਗਿਆ ਜਿਹਦੀ ਕੋਈ ਖੁਦਗਰਜੀ ਨਾ ਹੋਵੇ, ਜਿਹਦੀ ਕੋਈ ਕਮਜ਼ੋਰੀ ਜਾਂ ਕੋਈ ਮਜਬੂਰੀ ਨਾ ਹੋਵੇ, ਜਿੱਦਣ ਕੋਈ ਬੰਦਾ ਅਜਿਹਾ ਗੈਰਤਮੰਦ ਜਿਹੜਾ ਨਾ ਟੱਕਰ ਪਿਆ ਕਿ ਜਿਹੜਾ ਬੰਦਾ ਜਿੰਨੇ ਸਿਰ ਤੇ ਸਿਰ ਜਿਹਦੇ ਤਨ ਮਨ ਦੇ ਵਿੱਚ ਪੰਜਾਬ ਵਸਿਆ ਹੋਊਗਾ, ਤੇ ਪੰਜਾਬ ਦੇ ਮਸਲੇ ਵੀ ਹੱਲ ਹੋ ਸਕਦੇ ਨੇ।
ਹੂੰ
ਨਾਰਥ ਈਸਟ ਵਾਲੇ ਆਪਣੇ ਮਸਲੇ ਹੱਲ ਨਹੀਂ ਕਰਵਾ ਰਹੇ, ਨਾਗਾਲੈਂਡ ਵਾਲੇ ਜਿਹੜੇ ਆਪਣੇ ਮਸਲੇ ਹੱਲ ਨਹੀਂ ਕਰਵਾ ਰਹੇ, ਤੇ ਪੰਜਾਬ ਦੇ ਕਿਉਂ ਹੀ ਜਿਹੜੇ ਮਸਲੇ ਨੇ ਉਹ ਪਿਛਲੇ ਕਈ ਦਹਾਕਿਆਂ ਤੋਂ ਰੁਲ ਰਹੇ ਨੇ। ਤੇ ਇਸ ਕਰਕੇ ਇਹ ਜਿਹੜਾ ਇੱਕ ਪੰਜਾਬ ਦੇ ਵਿੱਚ ਹਮੇਸ਼ਾ ਜਿਹੜਾ ਬਵਾਲ ਜਿਹਾ ਉਹ ਮਚਿਆ ਰਹਿੰਦਾ, ਇਸ ਕਰਕੇ ਕਿਉਂਕਿ ਪੰਜਾਬ ਦੇ ਵਿੱਚ ਕਦੇ ਵੀ ਸੈਂਟਰ ਸਰਕਾਰ ਨੇ ਪੰਜਾਬ ਨੂੰ ਸੀਰੀਅਸ ਨਹੀਂ ਲਿਆ ਗਿਆ ਔਰ ਨਾ ਹੀ ਪੰਜਾਬ ਦੇ ਜਿਹੜੇ ਭਖਦੇ ਮਸਲਿਆਂ ਤੇ ਕਦੀ ਗੱਲ ਨਹੀਂ ਹੋਈ, ਤੇ ਜਿਸ ਕਰਕੇ ਪੰਜਾਬ ਦੇ ਵਿੱਚ ਇੱਕ ਹਮੇਸ਼ਾ ਜਿਹੜੀ ਉਹ ਮੱਚੀ ਰਹਿੰਦੀ ਹੈਗੀ ਨਾ ਅੱਗ ਜੀ, ਉਹ ਅੱਗ ਨੂੰ ਠੰਡਾ ਕਿਹਨੇ ਕਰਨਾ ਸੀ?
ਜੀ ਹੂੰ
ਸੈਂਟਰ ਸਰਕਾਰ ਨੇ। ਤੇ ਉਸ ਅੱਗ ਨੂੰ ਕਦੀ ਵੀ ਸੈਂਟਰ ਸਰਕਾਰ ਨੇ ਬੁਝਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਜੀ। ਦਵਿੰਦਰਪਾਲ ਜੀ, ਮੈਂ ਇੱਕ ਟਿੱਪਣੀ ਅਖੀਰ ਦੇ ਵਿੱਚ ਤੁਹਾਡੇ ਤੋਂ ਲੈਣੀ ਚਾਹਾਂਗਾ ਇਸੇ ਮੁੱਦੇ ਤੇ, ਜਿਵੇਂ ਭੁੱਲਰ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਵਕੀਲ ਚੰਗਾ ਨਹੀਂ ਟੱਕਰਿਆ। ਹੁਣ ਇਸ ਮਾਮਲੇ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਜਦੋਂ ਸੱਤਾ ਵਿੱਚ ਸੀ, 10 ਸਾਲ ਰਾਜ ਕੀਤਾ, ਜੇ ਆਪਾਂ ਬਾਕੀ ਛੱਡ ਦਈਏ ਪਿਛਲੇ 10 ਸਾਲ ਹੀ ਲੈ ਲਈਏ, ਉਹਨਾਂ ਦਿਨਾਂ ਦੇ ਵਿੱਚ ਜਿਹੜੇ ਬੰਦੀ ਸਿੰਘ ਹੈ, ਉਹਨਾਂ ਨੂੰ ਤੇ ਅੱਤਵਾਦੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਹਿੰਦੀ ਰਹੀ ਹੈ। ਜਦੋਂ ਸੱਤਾ 'ਚੋਂ ਬਾਹਰ ਹੋਏ ਤੇ ਕਹਿੰਦੇ ਇਹ ਸਾਡੇ ਸਿੰਘ ਨੇ, ਅਸੀਂ ਇਹਨਾਂ ਨੂੰ ਰਿਹਾ ਕਰਾਉਣ ਲਈ ਲੰਮੀ ਲੜਾਈ ਲੜਾਂਗੇ। ਫਿਰ ਪਾਰਲੀਮੈਂਟ ਦੇ ਵਿੱਚ ਭਾਸ਼ਣ ਨੇ ਜਿਹੜੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਦੇ ਵੀ ਬਦਲ ਗਏ, ਉਹ ਵੀ ਅੱਜਕੱਲ੍ਹ ਬੜਾ ਵਧੀਆ ਤੇ ਪੱਖ 'ਚ ਬੋਲਦੇ ਆ ਬੰਦੀ ਸਿੰਘਾਂ ਦੇ। ਜਿਹੜਾ ਇਹਨਾਂ ਨੇ ਵੀ ਸਟੈਂਡ ਬਦਲਿਆ, ਸੱਤਾ 'ਚ ਰਹਿ ਕੇ ਕੁਝ ਹੋਰ, ਬਾਹਰ ਰਹਿ ਕੇ ਕੁਝ ਹੋਰ, ਇਹਦੇ ਨਾਲ ਵੀ ਫਰਕ ਪਿਆ ਹੈ, ਕਮਜ਼ੋਰ ਹੋਇਆ ਮਸਲਾ?
ਦੇਖੋ, ਅਕਾਲੀ ਦਲ ਨੇ ਨਾ ਬੜਾ ਆਪਣਾ ਇਸ ਮਸਲੇ 'ਚ ਬੜਾ ਦੋਗਲਾ ਤੇ ਘਟੀਆ ਕਿਰਦਾਰ ਦਾ ਪ੍ਰਦਰਸ਼ਨ ਕੀਤਾ ਹਮੇਸ਼ਾ। ਤੁਸੀਂ ਇਹਨਾਂ ਦੇ ਸਾਰੇ ਮੈਨੀਫੈਸਟੋ ਵਿਧਾਨ ਸਭਾ ਦੇ ਕੱਢ ਲਓ, ਚਾਹੇ ਪਾਰਲੀਮੈਂਟ ਦੇ ਕੱਢ ਲਓ, ਉਹਦੇ ਵਿੱਚ ਇਹ ਹਰ ਵਾਰ ਇਹ ਗੱਲ ਲਿਖੀ ਹੁੰਦੀ ਹੈ ਵੀ ਪੰਜਾਬ ਦੇ ਬੁਨਿਆਦੀ ਮੁੱਦਿਆਂ ਤੇ ਅਸੀਂ ਪਹਿਰਾ ਦੇਵਾਂਗੇ, ਪੰਜਾਬੀ ਬੋਲਦੇ ਇਲਾਕੇ, ਦਰਿਆਈ ਪਾਣੀ, ਚੰਡੀਗੜ੍ਹ ਪੰਜਾਬ ਨੂੰ ਦੇਣ ਦੀ ਅਸੀਂ ਲੜਾਈ ਲੜਾਂਗੇ, ਜਦੋਜਹਿਦ ਕਰਾਂਗੇ। ਇਹ ਜਦੋਜਹਿਦ ਸਿਰਫ ਕਾਗਜ਼ੀ ਹੁੰਦੀ ਹੈ, ਕਰਨ ਨੂੰ ਕੱਖ ਨਹੀਂ ਹੁੰਦਾ। ਜਿਵੇਂ ਹੀ ਪਾਵਰ 'ਚ ਆ ਜਾਂਦੇ ਨੇ, ਸਾਰੇ ਮਸਲੇ ਭੁੱਲ ਜਾਂਦੇ ਨੇ। ਕਦੇ ਨਹੀਂ ਦੇਖਿਆ ਜਾਂ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਦੇਖੀ ਵੀ ਕੋਈ ਸਾਰੇ ਦਾ ਸਾਰਾ ਵਫਦ ਲੈ ਕੇ, ਸਰਕਾਰ ਲੈ ਕੇ ਪੰਜਾਬ ਦੇ ਬੁਨਿਆਦੀ ਮੁੱਦਿਆਂ ਤੇ ਕੇਂਦਰ ਸਰਕਾਰ ਤੇ ਉਸ ਤਰ੍ਹਾਂ ਦਾ ਦਬਾਅ ਪਾਇਆ ਹੋਵੇ। ਆਪਦੇ ਨਿੱਜੀ ਮੁੱਦਿਆਂ ਨੂੰ ਲੈ ਕੇ ਗਏ ਹੋਣ, ਉਹ ਵੱਖਰੀ ਗੱਲ ਹੈ, ਉਹ ਹੋ ਸਕਦਾ ਗਏ ਹੋਣ। ਤੇ ਇਹ ਤਾਂ ਹਰਿਆਣਾ ਦੇ ਵਿੱਚ ਵੱਖਰੀ ਐਸਜੀਪੀਸੀ ਨਹੀਂ ਬਚਾ ਸਕੇ, ਇਹ ਹੋਰ ਕੀ ਪੰਜਾਬ ਦੇ ਬੁਨਿਆਦੀ ਮੁੱਦਿਆਂ ਦੀ, ਪੁਰਾਣਿਆਂ ਦੀ ਕੀ ਰਾਖੀ ਕਰਨਗੇ? ਇਹ ਨਵਾਂ ਹੀ ਮੁੱਦਾ ਸਾਡੇ ਸਾਹਮਣੇ, ਜਿੱਥੇ ਕਹਿੰਦੇ ਬਲੀਦਾਨ ਦੇ ਦਾਂਗੇ, ਕੁਰਬਾਨੀ ਦੇ ਦਾਂਗੇ, ਮਰ ਜਾਂਗੇ, ਖੱਪ ਜਾਂਗੇ, ਕੁਝ ਨਹੀਂ ਹੋਇਆ। ਵੱਖਰੀ ਐਸਜੀਪੀਸੀ ਹਰਿਆਣੇ ਦੀ ਜਿਹੜੀ ਉਹ ਬਣ ਕੇ ਰਹੀ। ਉਹ ਵੀ ਜਿਹੜਾ ਇਹ ਇਹਨਾਂ ਦੇ ਹਿੱਸੇ ਆਇਆ, ਬਾਦਲ ਪਰਿਵਾਰ ਦੇ ਹਿੱਸੇ ਆਇਆ, ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੇ ਹਿੱਸੇ ਆਇਆ, ਜਿਹੜਾ ਐਸਜੀਪੀਸੀ ਜਿਹੜੀ ਉਹ ਵੰਡ ਕੇ ਹਰਿਆਣੇ ਵਾਲੇ ਲੈ ਗਏ। ਉਹ ਇਹ ਜਿਹਦੇ ਉਸੇ ਕੇਂਦਰ ਸਰਕਾਰ ਦੇ ਵਿੱਚ ਭਾਈਵਾਲ ਸੀ, ਉਸੇ ਕੇਂਦਰ ਸਰਕਾਰ ਦੇ ਵਿੱਚ ਮਿਸਿਜ ਬਾਦਲ ਜਿਹੜੇ ਆ ਉਹ ਮਿਨਿਸਟਰ ਸੀਗੇ। ਜਦੋਂ ਉੱਥੇ ਸਾਰੀ ਮੋਹਰ ਲੱਗ ਜਾਂਦੀ ਹੈ, ਉਸੇ ਬੀਜੇਪੀ ਦੀ ਗਵਰਨਮੈਂਟ ਸੀ। ਹਾਲਾਂਕਿ ਐਕਟ ਬੇਸ਼ੱਕ ਹੁੱਡਾ ਨੇ ਬਣਾਇਆ ਸੀ, ਪਰ ਬੀਜੇਪੀ ਇਹਨਾਂ ਦੀ ਮਦਦ ਕਰ ਸਕਦੀ ਸੀ, ਜਿਹੜੀ ਕਿ ਨਹੀਂ ਕੀਤੀ। ਉਹਨਾਂ ਨੇ ਠੋਕ ਵਜਾ ਕੇ ਜਿਹੜੀ ਆ ਉਹ ਹਰਿਆਣਾ ਐਸਜੀਪੀਸੀ ਬਣਾਈ। ਜਿਹੜੀ ਗੱਲ ਤੁਸੀਂ ਕੀਤੀ ਬੰਦੀ ਸਿੰਘਾਂ ਦੀ, ਇਹ ਬਿਲਕੁਲ ਸੱਚ ਹੈ। ਇਹਨਾਂ ਗੱਲਾਂ ਕਰਕੇ ਹੀ ਪੰਜਾਬ ਦਾ ਕੇਸ ਕਮਜ਼ੋਰ ਹੁੰਦਾ ਹੈ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋਵੇ, ਚਾਹੇ ਪੰਜਾਬ ਦੇ ਬੁਨਿਆਦੀ ਮੁੱਦਿਆਂ ਦੀ ਗੱਲ ਹੋਵੇ। ਕੋਈ ਵੀ ਜਿਹੜੇ ਸਾਡੇ ਉੱਥੇ ਮੈਂਬਰ ਪਾਰਲੀਮੈਂਟ ਜਾਂਦੇ ਨੇ, ਕਿੰਨੀ ਕੁ ਗੱਲ ਉੱਥੇ ਪਾਰਲੀਮੈਂਟ ਦੇ ਵਿੱਚ ਹੁੰਦੀ ਹੈ, ਇਹ ਆਪਾਂ ਨੂੰ ਪਤਾ ਹੈ। ਜਿੱਥੋਂ ਕੋ ਸਰਸਰੀ ਗੱਲ ਕਰਨੀ ਅਲੱਗ ਗੱਲ ਹੈ, ਇੱਕ ਪ੍ਰੈਸ਼ਰ ਬਣਾ ਕੇ ਗੱਲ ਕਰਨੀ, ਸਮੂਹਿਕ ਤੌਰ ਤੇ ਗੱਲ ਕਰਨੀ ਅਲੱਗ ਗੱਲ ਹੈ। ਇੱਕ ਲੌਬਿੰਗ ਕਰਨੀ ਤੁਸੀਂ ਹੋਰਾਂ ਸਟੇਟਾਂ ਦੇ, ਨਾਰਥ ਈਸਟ ਦੇ ਨੇ, ਆਂਧਰਾ ਦੇ ਨੇ, ਤਾਮਿਲਨਾਡੂ ਦੇ ਨੇ, ਉਹਨਾਂ ਮੈਂਬਰ ਪਾਰਲੀਮੈਂਟਸ ਨੂੰ ਕਿਸੇ ਮੁੱਦੇ ਤੇ ਲਾਮਬੰਦ ਕਰਨਾ ਵੀ ਯਾਰ ਸਾਡੀ ਮਦਦ ਕਰੋ, ਅਸੀਂ ਸਿਰਫ 13 ਬੰਦੇ ਆ, ਤੁਸੀਂ ਤੁਹਾਡੇ ਸਟੇਟ ਦੇ 40 ਬੰਦੇ ਨੇ, 50 ਬੰਦੇ ਨੇ, ਤੁਸੀਂ ਬੰਗਾਲ ਵਾਲਿਆਂ ਨੂੰ ਤੁਸੀਂ ਆਪਣੇ ਨਾਲ ਲੈ ਸਕਦੇ ਹੋ। ਕਿੰਨੀਆਂ ਸਟੇਟਾਂ ਨੇ ਜਿੱਥੇ ਜਿਹੜੀਆਂ ਨੇ ਰੀਜਨਲ ਪਾਰਟੀਆਂ ਰਾਜ ਕਰਦੀਆਂ, ਰੀਜਨਲ ਪਾਰਟੀਆਂ ਦੇ ਐਮਪੀਜ਼ ਨੇ, ਤੁਸੀਂ ਕਾਮਰੇਡਾਂ ਨੂੰ ਆਪਦੇ ਨਾਲ ਕੇਰਲਾ ਜਿੱਤਿਆ ਉਹਨਾਂ ਨੂੰ ਲੈ ਸਕਦੇ ਹੋ। ਮਤਲਬ ਇਸ ਤਰ੍ਹਾਂ ਦੀ ਜਿਹੜੀ ਲੌਬਿੰਗ ਹੈ, ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਹੈ ਪੰਜਾਬ ਦੀ ਕਿਸੇ ਪਾਰਟੀ ਵੱਲੋਂ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਅਕਾਲੀ ਹੋਣ, ਚਾਹੇ ਕੋਈ ਹੋਰ ਹੋਵੇ, ਕਿਸੇ ਤਰ੍ਹਾਂ ਦੀ ਨਹੀਂ ਦਿਸਦੀ।